ਕੱਲ ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਦੇ ਅਧੀਨ ਆਉਂਦੇ ਪਿੰਡ ਖੁੱਥੀ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਦਰਅਸਲ ਇੱਕ ਸਿਰਫਰਾ ਸਾਬਕਾ ਫੌਜੀ ਜੋ ਕਿ ਕੱਲ ਤੜਕਸਾਰ ਹੀ ਆਪਣੇ ਸਹੁਰੇ ਘਰ ਦੇ ਵਿੱਚ ਆ ਕੇ AK-47 rifle ਦੇ ਨਾਲ ਜਿਸਨੇ ਪਹਿਲਾਂ ਘਰ ਦੇ ਵਿੱਚ ਦਾਖਲ ਹੁੰਦਾ ਹੈ, ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤਾਬੜਤੋੜ ਗੋਲੀਆਂ ਚਲਾ ਕੇ ਆਪਣੀ ਪਤਨੀ ਅਤੇ ਸੱਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਔਰ ਇਹ ਜਿਹੜੀ ਘਟਨਾ ਵਾਪਰੀ, ਇਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਜਿੱਥੇ ਦਹਿਸ਼ਤ ਦਾ ਮਾਹੌਲ ਸੀਗਾ, ਉੱਥੇ ਹੀ ਕੱਲ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸਾਬਕਾ ਫੌਜੀ ਗੁਰਦਾਸਪੁਰ ਦੇ ਪੌਸ਼ ਏਰੀਆ ਬੱਸ ਸਟੈਂਡ ਦੇ ਨਜ਼ਦੀਕ ਇੰਪਰੂਵਮੈਂਟ ਟਰਸਟ ਦੀ ਕੁਆਟਰਾਂ ਦੇ ਵਿੱਚ ਜਾ ਕੇ ਉੱਥੇ ਜਦੋਂ ਪਹੁੰਚਦਾ ਹੈ, ਤਾਂ ਇਸ ਦੀ ਜਾਣਕਾਰੀ ਪੁਲਿਸ ਨੂੰ ਮਿਲਦੀ ਹੈ। ਮੌਕੇ ਦੇ ਉੱਤੇ ਭਾਰੀ ਪੁਲਿਸ ਫੋਰਸ ਸਮੇਤ ਗੁਰਦਾਸਪੁਰ ਜ਼ਿਲ੍ਹੇ ਦੇ ਮੁਖੀ SSP IPS Aditya ਆਪਣੀ ਭਾਰੀ ਪੁਲਿਸ ਫੋਰਸ ਦੇ ਨਾਲ ਉੱਥੇ ਪਹੁੰਚਦੇ ਨੇ ਅਤੇ ਖੁਦ ਇਸ ਆਪਰੇਸ਼ਨ ਨੂੰ ਲੀਡ ਕਰਦੇ ਨੇ। ਹੈਰਾਨੀ ਦੀ ਗੱਲ ਤਾਂ ਉਦੋਂ ਹੋਈ ਜਦੋਂ ਇਸ ਸਾਬਕਾ ਫੌਜੀ ਦੇ ਵੱਲੋਂ ਹੱਥ ਦੇ ਵਿੱਚ AK-47 rifle ਫੜ ਕੇ ਪੌੜੀਆਂ ਦੇ ਵਿੱਚ ਬੈਠ ਜਾਂਦਾ ਹੈ ਅਤੇ ਕਈ ਵਾਰ ਇਸ ਸਾਬਕਾ ਫੌਜੀ ਨੂੰ ਸਮਝਾਉਣ ਦਾ ਪ੍ਰਯਾਸ ਕੀਤਾ ਜਾਂਦਾ ਹੈ SSP Gurdaspur Aditya ਤੇ ਉਹਨਾਂ ਦੀ ਟੀਮ ਦੇ ਵੱਲੋਂ, ਪਰ ਜਦੋਂ ਇਹ ਫੌਜੀ ਨਹੀਂ ਸਮਝਦਾ, ਕਿਉਂਕਿ ਉਸ ਦੇ ਸਿਰ ਦੇ ਉੱਪਰ ਉਸ ਵਕਤ ਜਿਹੜਾ ਹੈ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਇਸ ਬਾਰੇ ਤੇ ਉਹੀ ਜਾਣਦਾ ਸੀ, ਪਰ ਇਸ ਘਟਨਾ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਸੀ। ਹੱਥਾਂ ਦੇ ਵਿੱਚ AK-47 rifle, ਪੌਸ਼ ਏਰੀਆ, ਰਿਹਾਇਸ਼ੀ ਇਲਾਕਾ, ਬੜਾ ਵੱਡਾ ਇੱਕ ਚੈਲੰਜ ਸੀਗਾ, ਪਰ ਇਸ ਚੈਲੰਜ ਨੂੰ ਕਬੂਲਦੇ ਹੋਏ ਗੁਰਦਾਸਪੁਰ ਪੁਲਿਸ ਦੇ ਮੁਖੀ SSP Aditya ਵੱਲੋਂ ਖੁਦ ਇਸ ਦੀ ਕਮਾਂਡ ਕੀਤੀ ਗਈ ਅਤੇ ਬਿਨਾਂ ਕਿਸੇ ਡਰ ਦੇ AK-47 rifle ਦੇ ਸਾਹਮਣੇ ਜਾ ਕੇ ਡਟੇ ਵੀ। ਕਈ ਵਾਰ ਉਸ ਸ਼ਖਸ ਨੂੰ ਸਮਝਾਉਣ ਦਾ, ਕਈ ਵਾਰ ਜਿਹੜਾ ਪੁਲਿਸ ਦੇ ਵੱਲੋਂ ਸਮਝਾਇਆ ਵੀ ਗਿਆ ਕਿ ਸਰੈਂਡਰ ਕਰ ਦਿੱਤਾ ਜਾਵੇ, ਪਰ ਉਹ ਫੌਜੀ ਨਹੀਂ ਮੰਨਿਆ। ਆਖਿਰਕਾਰ SSP Gurdaspur Aditya ਖੁਦ ਉਸ ਦੇ ਸਾਹਮਣੇ ਜਾ ਕੇ ਡਟੇ, ਉਸ ਨੂੰ ਸਮਝਾਇਆ ਵੀ, ਪਰ ਕੁਝ ਹੀ ਸਮੇਂ ਦੇ ਬਾਅਦ ਉਸ ਦੇ ਸਿਰ ਦੇ ਉੱਪਰ ਕਿਸ ਤਰੀਕੇ ਦਾ ਖੂਨ ਸਵਾਰ ਸੀ, ਉਸਨੇ ਦੋ ਦਰਦਨਾਕ ਕਤਲ ਕਰਨ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਪਰ ਕੱਲ ਇਹ ਜਿਹੜੀ ਘਟਨਾ ਵਾਪਰੀ, ਜਿੱਥੇ ਰਿਹਾਇਸ਼ੀ ਇਲਾਕਾ ਸੀ, ਪੁਲਿਸ ਲਈ ਵੱਡਾ ਚੈਲੰਜ ਸੀਗਾ, ਪਰ ਇਸੇ ਦੇ ਬਾਵਜੂਦ ਗੁਰਦਾਸਪੁਰ ਦੇ ਮੁਖੀ SSP Aditya ਜਿਹੜੇ ਨੇ ਖੁਦ ਜਿਹੜਾ ਆਪਰੇਸ਼ਨ ਨੂੰ ਲੀਡ ਕੀਤਾ, ਲੀਡ ਹੀ ਨਹੀਂ ਕੀਤਾ ਬਲਕਿ ਦਲੇਰੀ ਦੇ ਨਾਲ AK-47 ਦੇ ਅੱਗੇ ਜਾ ਕੇ ਡਟ ਗਏ।
ਇਸ ਘਟਨਾ ਤੋਂ ਬਾਅਦ ਜਿੱਥੇ ਉਸ ਫੌਜੀ ਦੀ ਵੀ ਦਰਦਨਾਕ ਜਿਹੜੀ ਮੌਤ ਹੋਈ ਹੈ, ਪਰ ਇਸ ਅਫਸਰ ਦੀ ਦਲੇਰੀ ਜਿਹੜੀ ਹੈ ਪੂਰੇ ਪੰਜਾਬ ਭਰ ਦੇ ਵਿੱਚ ਦੇਖੀ ਗਈ, ਜਿਸ ਤੋਂ ਬਾਅਦ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕਮੈਂਡੇਸ਼ਨ ਅਵਾਰਡ ਦੇ ਨਾਲ ਗੁਰਦਾਸਪੁਰ ਦੇ ਮੁਖੀ SSP IPS Aditya ਅਤੇ ਥਾਣਾ ਪ੍ਰਭਾਰੀ ਦਵਿੰਦਰ ਪ੍ਰਕਾਸ਼ ਅਤੇ ਐਡੀਸ਼ਨਲ SHO ਨੂੰ ਕਮੈਂਡੇਸ਼ਨ ਅਵਾਰਡ ਦੇ ਨਾਲ, ਡਿਸਕ ਦੇ ਨਾਲ ਜਿਹੜਾ ਨਵਾਜ਼ਿਆ ਗਿਆ। ਸੋ ਇਹ ਜਿਹੜਾ ਇੱਕ ਵੱਡਾ ਚੈਲੰਜ ਸੀਗਾ, ਕਿਉਂਕਿ ਰਿਹਾਇਸ਼ੀ ਇਲਾਕਾ ਸੀ ਔਰ ਹੱਥ 'ਚ AK-47, ਕੁਝ ਵੀ ਹੋ ਸਕਦਾ ਸੀ, ਪਰ ਇਸ ਨੂੰ ਕਬੂਲਦੇ ਹੋਏ ਗੁਰਦਾਸਪੁਰ ਦੇ SSP Aditya ਦੇ ਵੱਲੋਂ ਇਸ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਪੂਰੀ ਵਾਹ ਲਗਾ ਦਿੱਤੀ ਗਈ ਕਿ ਕਿਸੇ ਤਰੀਕੇ ਉਸ ਸ਼ਖਸ ਨੂੰ ਸਰੈਂਡਰ ਕਰਾ ਦਿੱਤਾ ਜਾਵੇ। ਸੋ ਇਹ ਜਿਹੜੀ Punjab Police ਦੇ ਅਫਸਰ ਦੀ ਦਲੇਰੀ ਸੀ, ਪੂਰੇ ਪੰਜਾਬ 'ਚ ਇਸ ਵਕਤ ਚਰਚਾ ਦਾ ਵਿਸ਼ੇ ਹੈ। ਇਹ ਤੁਹਾਨੂੰ ਪੂਰੀ ਰਿਪੋਰਟ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਔਰ ਇਹ ਜਿਹੜੀ ਘਟਨਾ ਵਾਪਰੀ, ਜਿਸ ਤੋਂ ਬਾਅਦ ਪੂਰੇ ਇਲਾਕੇ 'ਚ ਇਸ ਵਕਤ ਦਹਿਸ਼ਤ ਦਾ ਮਾਹੌਲ ਵੀ ਬਣਿਆ, ਪਰ ਇਹ ਜਿਹੜੀ ਦਲੇਰੀ ਸੀਗੀ Punjab Police ਦੇ ਅਫਸਰ ਦੀ, ਉਹ ਦੇਖਣ ਵਾਲੀ ਸੀ।
ਬਾਕੀ ਪਿੱਛੇ ਰਹੋ ਜੀ, ਕਹਿੰਦੇ ਪਿੱਛੇ ਰਹੋ, ਪਿੱਛੇ।
अरे, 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 मेरी बात सुनो। नहीं, नहीं, आप थोड़ा
ਸਾਰਾ ਅੰਦਰ ਅੱਗੇ ਆਓ, ਮੀਡੀਆ ਇੱਧਰ।
मेरी बात सुनो। यार, मेरी बात सुन, मेरी बात सुन, एक सेकंड, एक सेकंड, ਮੇਰੀ ਬਾਤ ਤੂੰ ਯਾਰ ਦੇਖ, ਸਾਰੀ ਚੀਜ਼ਾਂ ਨੂੰ ਪਿਆਰ ਨਾਲ ਸੋਲਵ ਕਰ ਲਾਂਗੇ।
ਅੱਗੇ ਆਓ ਮੀਡੀਆ।
ਤੁਹਾਡਾ ਜਿਹੜਾ ਵੀ ਇਸ਼ੂ
ਉਹਨਾਂ ਨੂੰ ਕਹੋ ਵੀ ਵੈਪਨ ਰੱਖ ਤੇ ਗੱਲ ਕਰ ਜਿਹੜੀ ਕਰਨੀ।
ਮੈਂ ਕਰਦਾ। ਭਾਜੀ, ਇੱਕ ਮਿੰਟ।
ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ, ਨਹੀਂ, ਮੈਨੂੰ ਨਹੀਂ, ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦੇ ਨਾਲ ਯਕੀਨ ਕਰਨਾ ਸਿੱਖ।
ਸੇਫ ਹੈ ਸਰ, ਮੈਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਨਹੀਂ,
ਇਹ ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ ਸਾਡੀ।